ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਚੁਟਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਚੁਟਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਜਥਾ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਕੇਂਦਰ ਸਰਕਾਰ ਨੂੰ?
ਕੇਂਦਰ ਸਰਕਾਰ ਨੂੰ ਇਹੋ ਹੀ ਆ ਜੀ ਵੀ ਪਿਛਲੀ ਵਾਰ ਉਹਨਾਂ ਨੇ ਲਿਖਤੀ 'ਚ ਕਰਕੇ ਮੁੱਕਰ ਗਏ ਸੀ। ਸਰਕਾਰਾਂ ਇਹੋ ਜਿਹਾ ਕੰਮ ਨਹੀਂ ਕਰਦੀਆਂ ਜਿਹੋ ਜਿਹੀ ਕੇਂਦਰ ਸਰਕਾਰ ਕੰਮ ਕਰਨ ਰਹੀ ਆ। ਤੁਸੀਂ ਵੇਖੋ ਕਿਸ ਤਰ੍ਹਾਂ ਸਾਰੀਆਂ ਸੜਕਾਂ ਦੇ ਵਿੱਚ ਬੈਰੀਕੇਡ ਲਾ ਕੇ ਕੰਕਰੀਟ ਦੀਆਂ ਕੰਧਾਂ ਕੱਢੀ ਜਾਂਦੀ ਆ। ਕੀ ਇਹਨਾਂ ਸਰਕਾਰਾਂ, ਇਹਨਾਂ ਕਿਸਾਨਾਂ ਨੇ ਕਿਤੇ ਟੈਂਕ ਤੋਪਾਂ ਇਹਨਾਂ ਕੋਲੇ ਵੀ ਇਹਨਾਂ ਉਹ ਦੇਸ਼ ਤੇ ਹਮਲਾ ਕਰਨਾ? ਇਹ ਕਿਸ ਤਰ੍ਹਾਂ ਦੀਆਂ ਸਰਕਾਰਾਂ, ਇੱਕ ਪਾਸੇ ਤੇ ਇਹਨਾਂ ਨੇ ਮੀਟਿੰਗ ਰੱਖੀ ਹੋਈ ਆ ਤੇ ਦੂਸਰੇ ਪਾਸੇ ਸੜਕਾਂ ਬੰਦ ਕਰਨੀਆਂ। ਇਹਦਾ ਮਤਲਬ ਆ ਵੀ ਮੀਟਿੰਗ ਦੇ ਵਿੱਚ ਵੀ ਇਹਨਾਂ ਝੂਠ ਮਾਰਨਾ ਹੋਵੇ। ਗੈਰ ਰਾਜਨੀਤਿਕ ਮੋਰਚਾ ਤਿੰਨਾਂ ਬਾਰਡਰਾਂ ਦੇ ਉੱਤੇ ਅੱਜ ਪਹੁੰਚ ਜਾਊਗਾ। ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ ਕੁਝ ਰਾਤ ਦੀਆਂ ਗਈਆਂ ਵਾ ਸਾਡੇ ਟਰਾਲੇ, ਕੁਝ ਅੱਜ ਜਾਣਗੇ, ਕੁਝ ਸਵੇਰੇ ਜਾਣਗੇ। ਗੈਰ ਰਾਜਨੀਤਿਕ ਮੋਰਚਾ ਤਿੰਨਾਂ ਬਾਰਡਰਾਂ ਤੇ ਜਾਊਗਾ, ਡੱਬਵਾਲੀ, ਸ਼ੰਭੂ ਬਾਰਡਰ ਤੇ ਖਨੌਰੀ। ਤਿੰਨਾਂ ਬਾਰਡਰਾਂ ਦੇ ਉੱਤੇ ਗੈਰ ਰਾਜਨੀਤਿਕ ਮੋਰਚਾ ਅੱਜ ਚਲੇ ਜਾਊਗਾ, ਸ਼ੰਭੂ ਬਾਰਡਰ ਤੇ, ਡੱਬਵਾਲੀ ਤੇ ਤੇ ਖਨੌਰੀ ਤੇ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿਹੜੀ ਆ, ਕੁਝ ਇਹ ਜਾਊਗੀ ਅੱਜ ਖਨੌਰੀ ਬਾਰਡਰ ਤੇ, ਤੇ ਕੁਝ ਸ਼ੰਭੂ ਬਾਰਡਰ ਤੇ ਗਈ ਆ, ਤੇ ਕੁਝ ਜਥੇਬੰਦੀ ਡੱਬਵਾਲੀ ਬਾਰਡਰ ਤੇ ਗਈ ਆ। ਅਸੀਂ ਜਿਹੜੀ ਆ ਸਰਕਾਰ ਦੀ ਜਿਹੜੀ ਮੀਟਿੰਗ ਆ, ਵੇਖੋ ਸਰਕਾਰ ਨੇ ਇਸ ਗੱਲ ਦਾ ਵਾਅਦਾ ਕੀਤਾ ਵਾ। ਅਸੀਂ ਵੀ ਮੀਟਿੰਗ ਦੇ ਵਿੱਚ ਅਸੀਂ ਉਡੀਕਣ ਡਏ ਮੀਟਿੰਗ ਜਿਹੜੀ ਆ ਸਾਨੂੰ ਸਾਡੇ ਵਾਅਦਿਆਂ ਤੇ 12 ਗਰੰਟੀਆਂ ਤੇ ਪੂਰੀ ਉਤਰੇ। ਗਰੰਟੀ ਜਿਹੜੀ ਆ ਐਮਐਸਪੀ ਦੀ ਕਾਨੂੰਨੀ ਗਰੰਟੀ ਆ, ਉਹਨੂੰ ਬਣਾਇਆ ਜਾਵੇ। ਸਵਾਮੀਨਾਥ ਦੀ ਰਿਪੋਰਟ, 12 ਗਰੰਟੀਆਂ ਨੂੰ ਪਾਸ ਕੀਤਾ ਜਾਵੇ ਉਹਨੂੰ, 12 ਮੰਗਾਂ ਨੂੰ। ਤੇ ਸਾਡਾ ਕਿਤੇ ਜੀ ਕਰਦਾ ਰੋਡ ਜਾਮ ਕਰਨ ਨੂੰ? ਸਾਡੀ ਮਜਬੂਰੀ ਆ, ਸਰਕਾਰ ਆਪਦੇ ਵਾਅਦੇ ਤੋਂ ਮੁੱਕਰਨ ਡਈ ਆ। ਅੱਜ ਜਿਹੜੀ ਆ ਨਗਰ ਸਭਰਾ ਦੇ ਤੋਂ ਸਭਰਾ ਸ਼ਹੀਦ ਸ਼ਾਮ ਸਿੰਘ ਇਕਾਈ ਆਪਣਾ ਕੋਟ ਬੁੱਢੇ ਦੀ ਜਥੇਬੰਦੀ ਦਾ ਅੱਜ ਜਿਹੜੀ ਜਾ ਰਹੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਪ੍ਰਧਾਨ ਜੀ, ਦਿੱਲੀ ਕੂਚ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਜੋ?
ਮੈਂ ਹਰਪਾਲ ਸਿੰਘ, ਜ਼ੋਨ ਪ੍ਰਧਾਨ ਘਰਿਆਲਾ। ਅਸੀਂ ਅੱਜ ਇੱਥੋਂ ਗੱਡੀ ਦੀ ਬਿਲਕੁਲ ਸਾਡੀ ਤਿਆਰੀ ਆ ਤੇ ਅਸੀਂ ਅੱਜ ਜਾ ਰਹੇ ਆ ਦਿੱਲੀ ਨੂੰ। ਅੱਜ ਰਾਤ ਸਾਨੂੰ ਜੇ ਰਾਹ 'ਚ ਰੁਕਣਾ ਵੀ ਪਿਆ ਤੇ ਰਾਤੋਂ ਰਾਤ ਅਸੀਂ ਜਿਹੜਾ ਹੈਗਾ ਸ਼ੰਭੂ ਬਾਰਡਰ, ਉਹਨੂੰ ਟੱਪ ਕੇ, ਜਿਸ ਤਰ੍ਹਾਂ ਮਰਜ਼ੀ ਹੋਵੇ, ਆਪਦੀ ਕੋਸ਼ਿਸ਼ ਕਰਕੇ ਟੱਪ ਕੇ ਅਸੀਂ ਸਿੱਧਾ ਦਿੱਲੀ ਨੂੰ ਚੱਲਾਂਗੇ ਤੇ ਜਾ ਕੇ ਅਸੀਂ ਜਿੰਨੀਆਂ ਸਾਡੀਆਂ ਹੈਗੀਆਂ ਨਾ ਮੰਗਾਂ, MSP ਜਾਂ ਹੈਗੀਆਂ ਬਿਜਲੀ ਐਕਟ, ਦੂਜੇ ਜਿੰਨੇ ਐਕਟ ਸਾਰੇ ਸਾਰੇ ਰੱਦ ਕਰਵਾ ਕੇ ਤੇ ਅਸੀਂ ਆਪਦੀ ਅਮਨ ਸ਼ਾਂਤੀ ਨਾਲ ਜਾਵਾਂਗੇ, ਅਮਨ ਸ਼ਾਂਤੀ ਨਾਲ ਮੁੜ ਕੇ ਆਵਾਂਗੇ।
ਹਾਂਜੀ ਪ੍ਰਧਾਨ, ਤੁਹਾਡੇ ਵੱਲੋਂ ਜੱਥਾ ਲੈ ਕੇ ਦਿੱਲੀ ਕੂਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੋ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਵਾਈਸ ਪ੍ਰਧਾਨ ਪੰਜਾਬ। ਅੱਜ ਜੋ ਗੈਰ ਰਾਜਨੀਤਿਕ ਵੱਲੋਂ ਦਿੱਲੀ ਨੂੰ ਕੂਚ ਕੀਤਾ ਜਾ ਰਿਹਾ ਦੋ ਫਰਮਾਂ ਵੱਲੋਂ, ਜੋ ਸਾਡੇ ਨਾਲ ਸਰਕਾਰ ਨੇ ਵਾਅਦੇ ਕੀਤੇ ਸੀ, ਉਸ ਟਾਈਮ ਤੇ ਵਾਅਦੇ ਜਿਹੜੇ ਸਾਡੇ ਨਾਲ ਗੱਲ ਕਰਕੇ ਵੀ ਕਮੇਟੀ ਬਣਾਵਾਂਗੇ, 2 ਸਾਲ ਹੋ ਗਏ ਆ, ਸਾਨੂੰ ਸਰਕਾਰ ਨੇ ਸੱਦਿਆ ਨਹੀਂ। ਅਸੀਂ ਸਰਕਾਰ ਤੋਂ ਮੰਗ ਕੀਤੀ ਵੀ ਸਾਡੇ ਜਿਹੜੇ ਪੈਂਡਿੰਗ ਮੁੱਦੇ ਆ, ਉਹਨਾਂ ਦਾ ਹੱਲ ਕੀਤਾ ਜਾਵੇ, ਪਰ ਸਰਕਾਰ ਦੇ ਜੂੰ ਨਹੀਂ ਸਰਕੀ। ਅਸੀਂ ਫਿਰ 13 ਫਰਵਰੀ ਨੂੰ ਜਿਹੜਾ ਵਾ ਦਿੱਲੀ ਨੂੰ ਕੂਚ ਕਰਨਾ, ਅੱਜ ਅਸੀਂ 12 ਨੂੰ ਇੱਥੋਂ ਕੂਚ ਕਰ ਰਹੇ ਹਾਂ। 13 ਤਰੀਕ ਨੂੰ ਅਸੀਂ ਦਿੱਲੀ ਹਰਿਆਣੇ ਵਾਲੇ ਬਾਰਡਰ ਤੋਂ ਹਰਿਆਣੇ ਦੇ ਵਿੱਚ ਵੜਾਂਗੇ, ਦਿੱਲੀ ਨੂੰ ਕੂਚ ਕਰਾਂਗੇ। ਜਿਹੜੀਆਂ ਸਾਡੀਆਂ ਮੰਗਾਂ ਰਹਿੰਦੀਆਂ, ਜਿੱਦਾਂ MFC ਆ, ਗਰੰਟੀ, ਖਰੀਦ ਗਰੰਟੀ, ਹੋਰ ਜਿੰਨੇ ਮੁੱਦੇ ਆ ਸਾਰੇ ਹੱਲ ਕਰਕੇ ਫੇਰ ਆਵਾਂਗੇ। ਅਸੀਂ ਸਰਕਾਰ ਨੂੰ ਕਹਿੰਦੇ ਆ, ਏਡੀ ਲੜਾਈ ਲੜਨ ਤੋਂ ਪਹਿਲਾਂ ਸਾਡੇ ਮੁੱਦੇ ਹੱਲ ਕੀਤੇ ਜਾਣ, ਨਹੀਂ ਤੇ ਅਸੀਂ ਫਿਰ ਅੱਗੇ ਵਧਾਂਗੇ। ਜੋ ਵੀ ਸਾਡੇ ਨਾਲ ਕੁਝ ਵਾਪਰੂਗਾ ਅਸੀਂ ਝੱਲਾਂਗੇ, ਪਰ ਅਸੀਂ ਆਪਣੇ ਲੋਕ ਕਿਸੇ ਨੂੰ ਕੋਈ ਡਾਂਗ ਸੋਟਾ ਨਹੀਂ ਮਾਰਾਂਗੇ। ਸਰਕਾਰ ਦੀ ਮਰਜ਼ੀ ਆ ਕੀ ਕਰਨਾ ਕੀ ਨਹੀਂ ਕਰਨਾ, ਸਾਡੇ ਨਾਲ ਫੈਸਲਾ ਕਰ ਲਏ, ਅਸੀਂ ਉੱਥੋਂ ਵਾਪਸ ਆ ਜਾਂਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਕਿੰਨਾ ਕਾਫਲਾ ਜਿਹੜਾ ਲੈ ਕੇ ਤੁਹਾਡੇ ਵੱਲੋਂ ਰਵਾਨਾ ਹੋਇਆ ਜਾ ਰਿਹਾ ਜੀ?
ਸਾਡੇ ਵੱਲੋਂ ਜੀ ਕਾਫੀ ਕਾਫਲਾ ਜਾ ਰਿਹਾ ਵਾ, ਕੋਈ 100 150 ਤੋਂ ਉੱਪਰ ਟਰਾਲੀ ਹੋਊਗੀ ਜਿਹੜੀ ਇੱਥੋਂ ਅਸੀਂ ਤੁਰਨਾ ਵਾ, ਕੋਈ ਗੱਡੀਆਂ ਵਾ, ਕੋਈ ਟਰੱਕ ਆ ਰਹੇ ਨੇ। ਇਹ ਅਸੀਂ ਅੱਜ ਜਿਹੜਾ ਵਾ ਚੜ੍ਹਦੀ ਕਲਾ ਨਾਲ ਕਿਸਾਨ ਆਪਦਾ ਸਮਾਨ ਸਿੱਧਾ ਰੱਖ ਕੇ ਤੁਰਨ ਲੱਗੇ ਆ।
ਤੇ ਇੱਕ ਵੇਖਿਆ ਜਾ ਰਿਹਾ ਕਿ ਜਿਹੜੇ ਪ੍ਰਸ਼ਾਸਨ ਵੱਲੋਂ ਵੀ ਉੱਥੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਕਈਆਂ ਇਲਾਕਿਆਂ 'ਚ ਇੰਟਰਨੈਟ ਸੇਵਾ ਵੀ ਬੰਦ ਕੀਤੀ ਹੋਈ ਆ, ਧਾਰਾ 144 ਵੀ ਲਾਗੂ ਕੀਤੀ ਹੋਈ ਹੈ, ਇਸ ਤੋਂ ਕਹਿਣਾ ਜੀ?
ਅਸਲ ਜੀ ਸਰਕਾਰ ਜਿਹੜੀ ਆ ਨਾ, ਉਹ ਬਰਖਾੜ ਚ ਆਈ ਪਈ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਾਡੇ ਆਪਣੇ ਆ ਕਿਸਾਨ ਆ, ਕੋਈ ਇਹ ਦੁਸ਼ਮਣ ਥੋੜਾ ਹੈਗੇ। ਇਹਨਾਂ ਵਾਸਤੇ ਅਸੀਂ ਇੰਨੇ ਕੰਡੇ ਜਾਂ ਦੂਜਾ ਤੀਜਾ ਪੱਥਰ ਲਾ ਕੇ ਰੋਕਾਂਗੇ ਇਹਨਾਂ ਨੂੰ। ਇਹ ਤਾਂ ਉਹਨਾਂ ਦੀ ਸਰਕਾਰ ਦੀ ਬੇਵਕੂਫੀ ਆ, ਹਰਿਆਣਾ ਸਰਕਾਰ ਦੀ ਮੈਂ ਬਹੁਤੀ ਆਖੂੰਗਾ, ਕਿਉਂਕਿ ਉਹਨਾਂ ਨੇ ਇੰਟਰਨੈਟ ਬੰਦ ਕਰਨੇ ਤੇ ਉਹਦੇ ਵਿੱਚ ਕਿਸਾਨਾਂ ਦੇ ਆਗੂਆਂ ਨੂੰ ਘਰਾਂ ਵਿੱਚ ਜਾ ਕੇ ਅਨਾਊਂਸਮੈਂਟਾਂ ਕਰਨੀਆਂ ਕਿ ਜਿਹੜਾ ਬਾਹਰ ਗਿਆ ਉਹਦਾ ਅਸੀਂ ਪਾਸਪੋਰਟ ਰੱਦ ਕਰਾਂਗੇ, ਉਹਦਾ ਆਹ ਕਰਾਂਗੇ। ਇਹ ਬਿਲਕੁਲ ਅਸੀਂ ਨਿਖੇਧੀ ਕਰਦੇ ਹਾਂ ਸਰਕਾਰ ਦੀ। ਸਰਕਾਰ ਨੂੰ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ ਮੰਗਾਂ ਨੇ, ਉਹ ਤੁਰੰਤ ਲਾਗੂ ਕਰਕੇ ਤੇ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਆ। ਅਸੀਂ ਤੇ ਬੇਨਤੀ ਕਰਦੇ ਹਾਂ।